ਤੇ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ ਵੱਲੋਂ ਜਦੋਂ ਅਸੀਂ ਰਾਤਰੀ ਦੇ ਸਮੇਂ ਕੱਲ ਇਹਦੀ ਲੰਘੇ ਸਾਂ ਤਾਂ ਸਾਨੂੰ ਪਤਾ ਲੱਗਾ ਕਿ ਇੱਥੇ ਇੱਕ ਗੇਟ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਨਾਂ ਤੇ ਬਣਿਆ ਹੈ, ਜਿਹਦੇ ਉੱਪਰ ਗੁਰਬਾਣੀ ਦੀਆਂ ਪੰਕਤੀਆਂ ਵੀ ਲਿਖੀਆਂ ਨੇ ਤੇ ਇਸ ਮਾਰਗ ਦਾ ਨਾਮ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਨਾਂ ਤੇ ਰੱਖਿਆ ਗਿਆ ਹੈ। ਇਹ ਆਪ ਵਾਲੀ ਸਰਕਾਰ ਨੇ ਜਿਹੜਾ ਗੇਟ ਬਣਵਾ ਕੇ ਤਿਆਰ ਕਰਕੇ ਇਹਦਾ ਉਦਘਾਟਨ ਵੀ ਕੀਤਾ ਤੇ ਮੀਡੀਆ ਵਿੱਚ ਸੁਣਿਆ ਸੀ ਕਿ ਇੱਥੋਂ ਸ਼ਰਾਬ ਦੇ ਠੇਕੇ ਚੁਕਾ ਦਿੱਤੇ ਗਏ ਨੇ, ਪਰ ਜਦੋਂ ਅਸੀਂ ਵੇਖੇ ਨੇ ਇਹ ਬਿਲਕੁਲ ਗੇਟ ਦੇ ਲਾਗੇ ਇੱਕ ਹਾਤਾ ਜਿਹੜਾ ਤੇ ਨਾਲ ਸ਼ਰਾਬ ਚੱਲ ਰਹੀ ਹੈ, ਬੀੜੀ ਸਿਗਰਟ ਤਮਾਕੂ ਚੱਲ ਰਹੀ ਹੈ। ਦੂਜੇ ਬੰਨੇ ਇੱਕ ਬਚਿੱਤਰ ਸਿੰਘ ਦੇ ਨਾਂ ਤੇ ਲਿਖਿਆ ਪੰਜਾਬੀ ਵੈਸ਼ਨੋ ਢਾਬਾ, ਇਹਦੇ ਅੰਦਰ ਵੀ ਸ਼ਰਾਬ ਚੱਲਦੀ ਤੇ ਮੀਡੀ ਬੀੜੀ ਸਿਗਰਟ ਤਮਾਕੂ ਚੱਲਦਾ ਸੀ। ਦੂਸਰੇ ਬੰਨੇ ਸ਼ਰਾਬ ਦਾ ਠੇਕਾ ਨਵਾਂ ਖੁੱਲ ਰਿਹਾ ਸੀ, ਉਹ ਵੀ ਰਾਤੀ ਦਾ ਬੋਰਡ ਲੱਗੇ ਹੋਏ ਸਨ, ਉਹ ਵੀ ਲਾ ਦਿੱਤੇ ਨੇ, ਹਾਤੇ ਵੀ ਬੰਦ ਕਰ ਦਿੱਤੇ ਨੇ। ਪ੍ਰਸ਼ਾਸਨ ਇੱਥੋਂ ਦਾ ਐਸਐਚਓ ਉਹ ਪਹੁੰਚਿਆ ਸੀ, ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਅੱਜ ਤੋਂ ਬਾਅਦ ਇੱਥੇ ਕੋਈ ਬੀੜੀ ਸਿਗਰਟ ਤਮਾਕੂ ਸ਼ਰਾਬ ਦੇ ਹਾਤੇ ਤੇ ਨਾ ਹੀ ਕੋਈ ਸ਼ਰਾਬ ਦਾ ਠੇਕਾ ਤੇ ਨਾ ਹੀ ਬੀੜੀ ਸਿਗਰਟ ਤਮਾਕੂ ਵਿਕੇਗੀ। ਪ੍ਰਸ਼ਾਸਨ ਨੇ ਵਿਸ਼ਵਾਸ ਦਵਾਇਆ। ਜੇਕਰ ਇੱਥੇ ਕੋਈ ਇਨਸਾਨ ਜਿਹੜਾ ਵੀ ਕੋਈ ਠੇਕੇ ਵਾਲਾ, ਦੁਕਾਨ ਵਾਲਾ, ਉਹ ਅੰਦਰ ਬਾਹਰ ਵੇਖੋ, ਮੈਂ ਸਰਕਾਰ ਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਪਿੰਡਾਂ ਦੇ ਵਿੱਚੋਂ ਵੀ ਸ਼ਿਕਾਇਤਾਂ ਆ ਰਹੀਆਂ ਤੇ ਜਦੋਂ ਅਸੀਂ ਇੱਥੇ ਵੀ ਆਣ ਕੇ ਵੇਖਿਆ, ਇਹ ਹੈ ਢਾਬਾ ਹੈ ਤੇ ਢਾਬੇ ਅੰਦਰ ਕੀ ਕੀ ਵਿਕ ਰਿਹਾ ਹੈ, ਲੋਕੀ ਬਹਿ ਕੇ ਨਾਲੇ ਸ਼ਰਾਬਾਂ ਪੀ ਰਹੇ ਨੇ, ਜੈਸੀਆਂ ਕਰ ਰਹੇ ਨੇ, ਬੀੜੀ ਸਿਗਰਟ ਤਮਾਕੂ ਵਿਕ ਰਹੀ ਹੈ, ਕਿਉਂਕਿ ਹਰ ਇੱਕ ਚੀਜ਼ ਦਾ ਲਾਇਸੈਂਸ ਲਿਆ ਜਾਂਦਾ ਹੈ। ਤੇ ਇਹ ਦੁਕਾਨਾਂ ਦੇ ਵਿੱਚ ਕਿਉਂ ਵਿਕਦੇ ਆ, ਕਰਿਆਨੇ ਵਾਲੀਆਂ ਦੁਕਾਨਾਂ ਤੇ ਕਿਉਂ ਵਿਕ ਰਿਹਾ, ਢਾਬਿਆਂ ਤੇ ਕਿਉਂ ਵਿਕ ਰਿਹਾ ਹੈ? ਇਹ ਵੇਚਣ ਵਾਲਿਆਂ ਤੇ ਵੀ ਜਿਹੜਾ ਵਾ ਪੂਰਨ ਤੌਰ ਤੇ ਮਗੂ ਮਣੱਕਾ ਜਿਹੜਾ ਵਿਕ ਰਿਹਾ, ਇਹਦੀਆਂ ਚੀਜ਼ਾਂ ਜਿਹੜੀਆਂ ਵਿਕਦੀਆਂ ਨੇ ਇਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਜਿਹੜਾ ਵੇਚ ਰਿਹਾ ਹੈ। ਅਸੀਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਸ਼ਰਾਬ ਦਾ ਠੇਕਾ ਨਾਲ ਹੀ ਖੁੱਲ ਰਿਹਾ ਹੈ, ਹੁਣ ਤਾਂ ਬੋਰਡ ਲਾ ਦਿੱਤੇ ਨੇ, ਬੰਦ ਕਰ ਦਿੱਤਾ ਹੈ। ਜੇਕਰ ਇਹਨਾਂ ਨੇ ਖੋਲ੍ਹਿਆ, ਹਾਤੇ ਵਾਲੇ ਨੇ ਹਾਤਾ ਖੋਲ੍ਹਿਆ, ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਪ੍ਰਸ਼ਾਸਨ ਭਲਕੇ ਨਾ ਕਵੇ ਕਿ ਇਹਨਾਂ ਨੇ ਕਾਨੂੰਨ ਹੱਥ ਵਿੱਚ ਲਿਆ। ਅਸੀਂ ਅੱਜ ਕਾਨੂੰਨ ਰਾਹੀਂ ਪ੍ਰਸ਼ਾਸਨ ਨੇ ਵੀ ਦੱਸ ਦਿੱਤਾ ਤੇ ਅਸੀਂ ਇਹਨਾਂ ਲੋਕਾਂ ਨੂੰ ਦੱਸ ਦਿੱਤਾ ਕਿ ਇੱਥੇ ਕੋਈ ਬੀੜੀ ਸਿਗਰਟ ਤਮਾਕੂ ਆਦਿ ਜਾਂ ਮੱਛੀ ਆਦਿ ਨਹੀਂ ਵਿਕੇਗੀ। ਇੱਕ ਬਾਹਰ ਰੋਡ ਦੇ ਉੱਤੇ ਜਿੱਥੇ ਪਹਿਲਾਂ ਠੇਕਾ ਸੀ, ਠੇਕਾ ਬੰਦ ਕਰਵਾ ਦਿੱਤਾ ਹੈ, ਉੱਥੇ ਇੱਕ ਮੱਛੀ ਦਾ ਜਿਹੜਾ ਕਾਰੋਬਾਰ ਖੋਲ੍ਹ ਲਿਆ, ਉਹ ਵੀ ਸ਼ਰੇਆਮ ਚੱਲ ਰਿਹਾ ਹੈ। ਅਸੀਂ ਪ੍ਰਸ਼ਾਸਨ ਨੂੰ, ਡੀਐਸਪੀ jandiala guru ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹ ਚੀਜ਼ਾਂ ਇੱਥੇ ਬਿਲਕੁਲ ਗੇਟ ਲਾਗੇ ਨਹੀਂ ਹੋਣੀਆਂ ਚਾਹੀਦੀਆਂ। ਈਟੀਓ ਸਾਹਿਬ ਜਿਹੜੇ ਇੱਥੋਂ ਦੇ ਮੰਤਰੀ ਨੇ, ਉਹਨਾਂ ਨੂੰ ਅਸੀਂ ਇਹ ਕਹਿਣਾ ਕਹਿੰਦੇ ਹਾਂ ਕਿ ਇਹ ਚੀਜ਼ਾਂ ਜਿਹੜੀਆਂ ਬਿਲਕੁਲ ਬੰਦ ਹੋਣੀਆਂ ਚਾਹੀਦੀਆਂ। ਜੇਕਰ ਤੁਸੀਂ ਨਹੀਂ ਬੰਦ ਕਰਵਾ ਸਕਦੇ, ਖਾਲਸਾ ਜ਼ਰੂਰ ਬੰਦ ਕਰਾਵੇਗਾ। ਕੋਈ ਵੀ ਕਿਸੇ ਪ੍ਰਕਾਰ ਦਾ ਨੁਕਸਾਨ ਹੁੰਦਾ, ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ ਵੱਲੋਂ ਜਦੋਂ ਅਸੀਂ ਰਾਤਰੀ ਦੇ ਸਮੇਂ ਕੱਲ ਇਹਦੀ ਲੰਘੇ ਸਾਂ ਤਾਂ ਸਾਨੂੰ ਪਤਾ ਲੱਗਾ ਕਿ ਇੱਥੇ ਇੱਕ ਗੇਟ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਨਾਂ ਤੇ ਬਣਿਆ ਹੈ, ਜਿਹਦੇ ਉੱਪਰ ਗੁਰਬਾਣੀ ਦੀਆਂ ਪੰਕਤੀਆਂ ਵੀ ਲਿਖੀਆਂ ਨੇ ਤੇ ਇਸ ਮਾਰਗ ਦਾ ਨਾਮ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਨਾਂ ਤੇ ਰੱਖਿਆ ਗਿਆ ਹੈ। ਇਹ ਆਪ ਵਾਲੀ ਸਰਕਾਰ ਨੇ ਜਿਹੜਾ ਗੇਟ ਬਣਵਾ ਕੇ ਤਿਆਰ ਕਰਕੇ ਇਹਦਾ ਉਦਘਾਟਨ ਵੀ ਕੀਤਾ ਤੇ ਮੀਡੀਆ ਵਿੱਚ ਸੁਣਿਆ ਸੀ ਕਿ ਇੱਥੋਂ ਸ਼ਰਾਬ ਦੇ ਠੇਕੇ ਚੁਕਾ ਦਿੱਤੇ ਗਏ ਨੇ, ਪਰ ਜਦੋਂ ਅਸੀਂ ਵੇਖੇ ਨੇ ਇਹ ਬਿਲਕੁਲ ਗੇਟ ਦੇ ਲਾਗੇ ਇੱਕ ਹਾਤਾ ਜਿਹੜਾ ਤੇ ਨਾਲ ਸ਼ਰਾਬ ਚੱਲ ਰਹੀ ਹੈ, ਬੀੜੀ ਸਿਗਰਟ ਤਮਾਕੂ ਚੱਲ ਰਹੀ ਹੈ। ਦੂਜੇ ਬੰਨੇ ਇੱਕ ਬਚਿੱਤਰ ਸਿੰਘ ਦੇ ਨਾਂ ਤੇ ਲਿਖਿਆ ਪੰਜਾਬੀ ਵੈਸ਼ਨੋ ਢਾਬਾ, ਇਹਦੇ ਅੰਦਰ ਵੀ ਸ਼ਰਾਬ ਚੱਲਦੀ ਤੇ ਮੀਡੀ ਬੀੜੀ ਸਿਗਰਟ ਤਮਾਕੂ ਚੱਲਦਾ ਸੀ। ਦੂਸਰੇ ਬੰਨੇ ਸ਼ਰਾਬ ਦਾ ਠੇਕਾ ਨਵਾਂ ਖੁੱਲ ਰਿਹਾ ਸੀ, ਉਹ ਵੀ ਰਾਤੀ ਦਾ ਬੋਰਡ ਲੱਗੇ ਹੋਏ ਸਨ, ਉਹ ਵੀ ਲਾ ਦਿੱਤੇ ਨੇ, ਹਾਤੇ ਵੀ ਬੰਦ ਕਰ ਦਿੱਤੇ ਨੇ। ਪ੍ਰਸ਼ਾਸਨ ਇੱਥੋਂ ਦਾ ਐਸਐਚਓ ਉਹ ਪਹੁੰਚਿਆ ਸੀ, ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਅੱਜ ਤੋਂ ਬਾਅਦ ਇੱਥੇ ਕੋਈ ਬੀੜੀ ਸਿਗਰਟ ਤਮਾਕੂ ਸ਼ਰਾਬ ਦੇ ਹਾਤੇ ਤੇ ਨਾ ਹੀ ਕੋਈ ਸ਼ਰਾਬ ਦਾ ਠੇਕਾ ਤੇ ਨਾ ਹੀ ਬੀੜੀ ਸਿਗਰਟ ਤਮਾਕੂ ਵਿਕੇਗੀ। ਪ੍ਰਸ਼ਾਸਨ ਨੇ ਵਿਸ਼ਵਾਸ ਦਵਾਇਆ। ਜੇਕਰ ਇੱਥੇ ਕੋਈ ਇਨਸਾਨ ਜਿਹੜਾ ਵੀ ਕੋਈ ਠੇਕੇ ਵਾਲਾ, ਦੁਕਾਨ ਵਾਲਾ, ਉਹ ਅੰਦਰ ਬਾਹਰ ਵੇਖੋ, ਮੈਂ ਸਰਕਾਰ ਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਪਿੰਡਾਂ ਦੇ ਵਿੱਚੋਂ ਵੀ ਸ਼ਿਕਾਇਤਾਂ ਆ ਰਹੀਆਂ ਤੇ ਜਦੋਂ ਅਸੀਂ ਇੱਥੇ ਵੀ ਆਣ ਕੇ ਵੇਖਿਆ, ਇਹ ਹੈ ਢਾਬਾ ਹੈ ਤੇ ਢਾਬੇ ਅੰਦਰ ਕੀ ਕੀ ਵਿਕ ਰਿਹਾ ਹੈ, ਲੋਕੀ ਬਹਿ ਕੇ ਨਾਲੇ ਸ਼ਰਾਬਾਂ ਪੀ ਰਹੇ ਨੇ, ਜੈਸੀਆਂ ਕਰ ਰਹੇ ਨੇ, ਬੀੜੀ ਸਿਗਰਟ ਤਮਾਕੂ ਵਿਕ ਰਹੀ ਹੈ, ਕਿਉਂਕਿ ਹਰ ਇੱਕ ਚੀਜ਼ ਦਾ ਲਾਇਸੈਂਸ ਲਿਆ ਜਾਂਦਾ ਹੈ। ਤੇ ਇਹ ਦੁਕਾਨਾਂ ਦੇ ਵਿੱਚ ਕਿਉਂ ਵਿਕਦੇ ਆ, ਕਰਿਆਨੇ ਵਾਲੀਆਂ ਦੁਕਾਨਾਂ ਤੇ ਕਿਉਂ ਵਿਕ ਰਿਹਾ, ਢਾਬਿਆਂ ਤੇ ਕਿਉਂ ਵਿਕ ਰਿਹਾ ਹੈ? ਇਹ ਵੇਚਣ ਵਾਲਿਆਂ ਤੇ ਵੀ ਜਿਹੜਾ ਵਾ ਪੂਰਨ ਤੌਰ ਤੇ ਮਗੂ ਮਣੱਕਾ ਜਿਹੜਾ ਵਿਕ ਰਿਹਾ, ਇਹਦੀਆਂ ਚੀਜ਼ਾਂ ਜਿਹੜੀਆਂ ਵਿਕਦੀਆਂ ਨੇ, ਇਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਜਿਹੜਾ ਵੇਚ ਰਿਹਾ ਹੈ। ਅਸੀਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਸ਼ਰਾਬ ਦਾ ਠੇਕਾ ਨਾਲ ਹੀ ਖੁੱਲ ਰਿਹਾ ਹੈ, ਹੁਣ ਤਾਂ ਬੋਰਡ ਲਾ ਦਿੱਤੇ ਨੇ, ਬੰਦ ਕਰ ਦਿੱਤਾ ਹੈ। ਜੇਕਰ ਇਹਨਾਂ ਨੇ ਖੋਲਿਆ, ਹਾਤੇ ਵਾਲੇ ਨੇ ਹਾਤਾ ਖੋਲਿਆ, ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਪ੍ਰਸ਼ਾਸਨ ਭਲਕੇ ਨਾ ਕਵੇ ਕਿ ਇਹਨਾਂ ਨੇ ਕਾਨੂੰਨ ਹੱਥ ਵਿੱਚ ਲਿਆ। ਅਸੀਂ ਅੱਜ ਕਾਨੂੰਨ ਰਾਹੀਂ ਪ੍ਰਸ਼ਾਸਨ ਨੇ ਵੀ ਦੱਸ ਦਿੱਤਾ ਤੇ ਅਸੀਂ ਇਹਨਾਂ ਲੋਕਾਂ ਨੂੰ ਦੱਸ ਦਿੱਤਾ ਕਿ ਇੱਥੇ ਕੋਈ ਬੀੜੀ ਸਿਗਰਟ ਤਮਾਕੂ ਆਦ ਜਾਂ ਮੱਛੀ ਆਦ ਨਹੀਂ ਵਿਕੇਗੀ। ਇੱਕ ਬਾਹਰ ਰੋਡ ਦੇ ਉੱਤੇ ਜਿੱਥੇ ਪਹਿਲਾਂ ਠੇਕਾ ਸੀ, ਠੇਕਾ ਬੰਦ ਕਰਵਾ ਦਿੱਤਾ ਹੈ, ਉੱਥੇ ਇੱਕ ਮੱਛੀ ਦਾ ਜਿਹੜਾ ਕਾਰੋਬਾਰ ਖੋਲ੍ਹ ਲਿਆ, ਉਹ ਵੀ ਸ਼ਰੇਆਮ ਚੱਲ ਰਿਹਾ ਹੈ। ਅਸੀਂ ਪ੍ਰਸ਼ਾਸਨ ਨੂੰ, ਡੀਐਸਪੀ jandiala guru ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹ ਚੀਜ਼ਾਂ ਇੱਥੇ ਬਿਲਕੁਲ ਗੇਟ ਲਾਗੇ ਨਹੀਂ ਹੋਣੀਆਂ ਚਾਹੀਦੀਆਂ। ਈਟੀਓ ਸਾਹਿਬ ਜਿਹੜੇ ਇੱਥੋਂ ਦੇ ਮੰਤਰੀ ਨੇ, ਉਹਨਾਂ ਨੂੰ ਅਸੀਂ ਇਹ ਕਹਿਣਾ ਕਹਿੰਦੇ ਹਾਂ ਕਿ ਇਹ ਚੀਜ਼ਾਂ ਜਿਹੜੀਆਂ ਬਿਲਕੁਲ ਬੰਦ ਹੋਣੀਆਂ ਚਾਹੀਦੀਆਂ। ਜੇਕਰ ਤੁਸੀਂ ਨਹੀਂ ਬੰਦ ਕਰਵਾ ਸਕਦੇ, ਖਾਲਸਾ ਜ਼ਰੂਰ ਬੰਦ ਕਰਾਵੇਗਾ। ਕੋਈ ਵੀ ਕਿਸੇ ਪ੍ਰਕਾਰ ਦਾ ਨੁਕਸਾਨ ਹੁੰਦਾ, ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।